ਸਾਥੀ ਨੂੰ ਬਚਾਉਂਦੇ ਸੀਨੇ ਤੇ ਗੋਲੀਆਂ ਖਾਣ ਵਾਲੇ ਮਲਕੀਤ ਸਿੰਘ ਨੂੰ ਰਾਸ਼ਟਰਪਤੀ ਨੇ ਕੀਤਾ ਸਨਮਾਨਿਤ। ਲਾਸਾਨੀ ਬਹਾਦਰੀ ਬਦਲੇ ਮਿਲਿਆ sourya chakra. ਪਿੰਡ ਪਹੁੰਚਣ ਤੇ ਹੋਇਆ ਭਰਵਾਂ ਸਵਾਗਤ। ਪੰਜਾਬ ਦੀਆਂ ਮਾਵਾਂ ਦੇ ਜਾਏ ਗੱਭਰੂਆਂ ਵੱਲੋਂ ਅਕਸਰ ਹੀ ਦੇਸ਼ ਦੀ ਰਾਖੀ ਕਰਦੇ ਹੋਏ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਜਾਂਦੀ। ਆਪਣੀ ਬਹਾਦਰੀ ਅਤੇ ਫਰਜ਼ਾਂ ਪ੍ਰਤੀ ਨਿਸ਼ਠਾ ਦੇ ਚੱਲਦਿਆਂ ਉਹ ਕਈ ਵਾਰ ਵੱਡੇ ਵੱਡੇ ਸਨਮਾਨ ਪ੍ਰਾਪਤ ਕਰਨ ਦੇ ਇਤਿਹਾਸ ਦੁਹਰਾ ਚੁੱਕੇ ਨੇ। ਅਜਿਹਾ ਹੀ ਇੱਕ ਇਤਿਹਾਸ ਨੇੜਲੇ ਪਿੰਡ ਸੇਖਵਾਂ ਦੇ ਮਲਕੀਤ ਸਿੰਘ ਨੇ ਦੁਹਰਾਇਆ, ਜਿਸ ਦੇ ਬਦਲੇ ਉਸ ਨੂੰ ਦੇਸ਼ ਦਾ ਸਰਬਉੱਚ ਸਨਮਾਨ sourya chakra ਦੇਸ਼ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਭੇਂਟ ਕੀਤਾ ਗਿਆ। ਇਹ ਸਨਮਾਨ ਨੂੰ ਪ੍ਰਾਪਤ ਕਰਨ ਉਪਰੰਤ ਮਲਕੀਤ ਸਿੰਘ ਪੁੱਤਰ ਨਰਿੰਦਰ ਸਿੰਘ ਅੱਜ ਆਪਣੀ ਜੱਦੀ ਪਿੰਡ ਘਰ ਸੇਖਵਾਂ ਵਿਖੇ ਪਹੁੰਚਿਆ, ਜਿੱਥੇ ਸੇਖਵਾਂ ਪਹੁੰਚਣ ਤੇ ਪਿੰਡ ਦੇ ਲੋਕਾਂ ਤੇ ਪਰਿਵਾਰ ਤੋਂ ਇਲਾਵਾ ਇਲਾਕੇ ਦੇ ਲੋਕਾਂ ਨੇ ਉਸ ਦਾ ਭਰਵਾਂ ਸਵਾਗਤ ਕੀਤਾ। ਇਸ ਮੌਕੇ ਪਤਵੰਤਿਆਂ ਅਤੇ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਮਲਕੀਤ ਸਿੰਘ ਦਾ ਕਹਿਣਾ ਹੈ ਕਿ ਉਸਨੇ ਆਪਣਾ ਫਰਜ਼ ਨਿਭਾਇਆ ਹੈ, ਪਰ ਇਸ ਫਰਜ਼ ਬਦਲੇ ਉਸ ਨੂੰ ਮਿਲੇ ਹੋਏ ਮਾਣ ਨੇ ਉਸ ਨੂੰ ਆਪਣੀ ਡਿਊਟੀ ਪ੍ਰਤੀ ਹੋਰ ਨਿਸ਼ਠਾ ਅਤੇ ਸਮਰਪਣ ਭਾਵਨਾ ਨਾਲ ਕੰਮ ਕਰਨ ਦਾ ਹੌਸਲਾ ਬਖਸ਼ਿਆ। ਉਹਨਾਂ ਨੇ ਕਿਹਾ ਕਿ ਉਹ ਆਪਣੀ ਬਟਾਲੀਅਨ ਦੇ ਅਧਿਕਾਰੀਆਂ ਅਤੇ ਰਾਸ਼ਟਰਪਤੀ ਦੇ ਬਹੁਤ ਰਿਣੀ ਨੇ, ਜਿਨ੍ਹਾਂ ਨੇ ਉਹਨਾਂ ਨੂੰ ਦੇਸ਼ ਦਾ ਸਰਬਉੱਚ sourya chakra ਸਨਮਾਨ ਨਾਲ ਨਿਵਾਜਿਆ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
हाँ, मेरा malkeet Singh, पोस्ट छत्तीसगढ़। हाँ जी, बहुत ज़्यादा गर्व की बात है, महसूस हो रहा है मेरे को। ਬਹੁਤ ਵਧੀਆ ਕੀਤਾ, ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ। ਹਾਂਜੀ, ਬਹੁਤ ਵਧੀਆ ਲੱਗਾ। ਇਹ ਘਟਨਾ ਤੀਹ ਇੱਕ ਦੋ ਹਜ਼ਾਰ ਚੌਵੀ ਨੂੰ ਵੱਜੀ ਸੀ, ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਸੀ, ਨਵਾਂ ਕੈਂਪ। ਉੱਥੇ ਨਕਸਲੀਆਂ ਨੇ ਸਾਡੇ ਉੱਤੇ ਐਨਕਾਊਂਟਰ ਸ਼ੁਰੂ ਹੋ ਗਿਆ। ਉੱਥੇ ਐਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ, ਇੱਕ ਛਾਤੀ ਔਰ ਇੱਕ ਮੇਰੇ ਡੋਲੇ 'ਤੇ ਗੋਲੀ ਲੱਗੀ। ਠੀਕ ਹੈ ਜੀ। ਅਤੇ ਜਿਹੜੇ ਨਕਸਲੀ ਉੱਧਰੋਂ ਆਪਣੇ ਮੇਰੇ ਸਾਥੀ ਵੱਲ ਆ ਰਹੇ ਤੇ ਉਹਨਾਂ ਨੂੰ ਰੋਕਿਆ ਔਰ ਪਿੱਛੇ ਪਿੱਛੇ ਭੇਜਿਆ ਉਹਨਾਂ ਨੂੰ। ਇੱਕ ਬੰਦਾ ਹੈ ਆਪਣਾ, ਪਰ ਉਹ ਬਾਅਦ ਵਿੱਚ ਹੋਸਪਿਟਲ 'ਚ ਜਾ ਕੇ ਡੈਥ ਹੋ ਗਿਆ। ਹਾਂਜੀ, ਦੇਸ਼ ਵਾਸਤੇ ਤਾਂ ਗਰਵ ਕੀ ਬਾਤ ਹੈ, ਮਤਲਬ ਕਿ ਆਪਾਂ ਮਤਲਬ ਫੌਜ 'ਚ ਭਰਤੀ ਹੁੰਦੇ ਹਾਂ, ਹਾਂ, ਅਤੇ ਸਾਨੂੰ ਹਰ ਇੱਕ ਨੂੰ ਮਤਲਬ ਫੌਜ 'ਚ ਜਾ ਕੇ ਅੱਛੇ ਕੰਮ, ਚੰਗੇ ਕੰਮ ਕਰਨੇ ਚਾਹੀਦੇ ਹਨ। ਠੀਕ ਹੈ ਜੀ। ਬਹੁਤ ਗਰਵ ਦੀ ਗੱਲ ਹੈ ਜਦੋਂ ਮਤਲਬ ਕਿ ਇਹ ਉਹਦੇ ਵਿੱਚ ਮਤਲਬ ਕਿ ਨਾ sourya chakra 'ਤੇ ਨਾਮ ਆਇਆ ਮੇਰਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ, ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ। ਨੌਜਵਾਨੀ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਫੌਜ ਵੱਲ ਵੱਧ ਤੋਂ ਵੱਧ ਮਤਲਬ ਕਿ ਆਪਣੇ ਫੌਜ ਦੇ ਵਿੱਚ ਭਰਤੀ ਹੋਣ। ਲਾਈਫ 'ਚ ਬਸ ਇਹੀ ਸੁਪਨੇ ਕਿ ਆਪਣੇ ਮਤਲਬ ਕਿ ਦੇਸ਼ ਦੀ ਸੇਵਾ ਕਰਦੇ ਰਹਾਂਗਾ ਮੈਂ ਜਿੰਨਾ।
ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਜੀ। ਬਸ ਇਹੀ ਕਹਿਣਾ ਚਾਹੁੰਦੀ ਕਿ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਅਸੀਂ ਆਹ ਖੁਸ਼ੀ ਮਨਾਉਣ ਡਏ ਜੀ। ਹਾਂਜੀ।
ਉਸ ਵੇਲੇ ਕਿਵੇਂ ਸੂਚਨਾ ਮਿਲੀ ਤੁਹਾਨੂੰ ਇਹਨਾਂ ਬਾਰੇ?
ਸ਼ਾਮ ਨੂੰ ਸੱਤ ਵਜੇ ਇਹਨਾਂ ਨੇ ਫੋਨ ਕੀਤਾ ਸੀ, ਫਿਰ ਦੀਦੀ ਨੂੰ ਕੀਤਾ ਸੀ, ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇੱਦਾਂ।
ਅਤੇ ਫਿਰ ਯਕਦਮ ਮੰਮੀ ਰੋਣ ਲੱਗ ਗਏ। ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ, ਫਿਰ ਅਸੀਂ ਗੱਲ ਕੀਤੀ, ਫਿਰ ਥੋੜ੍ਹਾ ਸਾਨੂੰ ਠੀਕ ਲੱਗਿਆ ਕਿ ਹਾਂ, ਥੋੜ੍ਹਾ ਠੀਕ ਹੈ।
ਉਸ ਵੇਲੇ ਤਾਂ ਮਨ ਭਰ ਗਿਆ, ਪਰ ਜਦੋਂ sourya chakra ਦੇ ਵਾਸਤੇ ਨਾਮ ਅਨਾਉਂਸ ਹੋਇਆ, ਉਦੋਂ ਕੀ ਮਨ 'ਚ ਆਇਆ?
ਹਾਂਜੀ, ਉਦੋਂ ਵਧੀਆ ਲੱਗਿਆ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਬਸ।
ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਭਵਨ 'ਚ?
ਹਾਂਜੀ।
ਉਸ ਵੇਲੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਦੇ ਰਹੇ ਸੀ sourya chakra, ਉਹ ਤੁਹਾਨੂੰ ਕਿੰਨਾ ਕੁ ਮਹਿਸੂਸ ਹੋ ਰਿਹਾ ਸੀ ਮਾਣ?
ਹਾਂਜੀ, ਬਹੁਤ ਵਧੀਆ ਲੱਗਿਆ।
ਨਾਨਕੇ ਪਰਿਵਾਰ 'ਚ ਦਾ ਨਾਨਾ ਜੀ ਆਰਮੀ 'ਚ ਸੂਬੇਦਾਰ, ਦੋ ਉਹਨਾਂ ਲੜਾਈਆਂ, ਪੈਂਹਠ ਇਕਹੱਤਰ ਲੜਾਈ ਲੜੀ। ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਹੈ, ਬਾਕੀ ਭਣੋਈਆ ਇਹਨਾਂ ਦਾ ਆਰਮੀ ਦੇ ਵਿੱਚ ਹੈ। ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨ।
Chardikla Time TV ਲਈ ਬਟਾਲਾ ਤੋਂ ਸੁਖਦੇਵ ਸਿੰਘ ਰੰਧਾਵਾ, ਬਲਵੀਰ ਸੋਹਲ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।